ਹਾਂ, ਬਿਲਕੁਲ ਜੀ, ਚੱਲਦੇ ਆਪਾਂ ਅਗਲੀ ਖਬਰ ਤੇ। BJP ਆਗੂ ਨਵਨੀਤ ਰਾਣਾ ਵੱਲੋਂ ਦਿੱਤੇ ਭੜਕਾਊ ਬਿਆਨ ਤੋਂ Hyderabad ਦਾ ਮਾਹੌਲ ਜਿਹੜਾ ਬੜਾ ਗਰਮਾ ਗਿਆ ਜੀ।
ਵੈਸੇ ਤਾਂ ਸਾਰੇ ਦੇਸ਼ ਦਾ ਮਾਹੌਲ ਹੀ ਗਰਮਾਇਆ ਹੋਇਆ ਜੀ। ਇਹ ਬੀਬੀ Hyderabad ਗਈ ਹੈ, NavneetRana ਹੈ ਤਾਂ ਮੇਰੇ ਖਿਆਲ ਮਹਾਰਾਸ਼ਟਰ ਦੀ। ਉੱਥੇ ਜਿਹੜੇ ਹੈਗੇ ਦੋ ਭਰਾ ਓਵੈਸੀ, ਇੱਕ ਵੱਡਾ ਓਵੈਸੀ ਹੈ, ਇੱਕ ਛੋਟਾ ਓਵੈਸੀ ਹੈ। ਛੋਟੇ ਓਵੈਸੀ ਨੇ ਕਿਤੇ ਪਿਛਲੇ ਸਮੇਂ ਦੇ ਵਿੱਚ ਇਹ ਬਿਆਨ ਦਿੱਤਾ ਸੀ ਕਿ ਜੇ ਸਾਡੇ ਨਾਲ ਜਿਹੜੀਆਂ ਤੁਸੀਂ ਜ਼ਿਆਦਤੀਆਂ ਕਰਦੇ ਹੋ, ਜੇ ਕਿਤੇ ਤੁਹਾਡੇ ਕੋਲ ਪੁਲਿਸ ਦੀ ਜਿਹੜੀ ਹੈਗਾ ਪ੍ਰੋਟੈਕਸ਼ਨ ਨਾ ਹੋਵੇ, ਮਾੜੀ ਜਿਹੀ ਪੁਲਿਸ ਪਾਸੇ ਹੋਈ ਨਾ, 15 ਮਿੰਟਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਦਈਏ ਰੰਗ ਵੀ ਅਸੀਂ ਕੀ ਹੁੰਦੇ ਆ। ਹੁਣ ਉਹ ਚਲੋ ਉਹਦੀ ਗ੍ਰਿਫਤਾਰੀ ਹੋ ਗਈ, ਪਰਚਾ ਹੋ ਗਿਆ ਔਰ ਉਹਨੇ ਮਾਫੀ ਵੀ ਮੰਗ ਲਈ ਕਿ ਜੀ ਮੈਂ ਗਲਤੀ ਕਰ ਬੈਠਾ, ਮੈਨੂੰ ਮਾਫ ਕਰ ਦਿਓ। ਚਾਹੀਦਾ ਤਾਂ ਇਹ ਸੀ ਕਿ ਇਸ ਮਾਮਲੇ ਨੂੰ ਜਦੋਂ ਉਹਨੇ ਮਾਫੀ ਮੰਗ ਲਈ ਸੀ ਨਿਪਟਾ ਹੀ ਦਿੱਤਾ ਜਾਂਦਾ। ਹੁਣ ਇਹ ਬੀਬੀ Hyderabad ਆ ਗਈ ਜੀ ਉੱਥੇ ਚੋਣ ਪ੍ਰਚਾਰ ਵਾਸਤੇ। ਉੱਥੇ ਕਹਿੰਦੀ ਵੀ ਛੋਟਾ ਓਵੈਸੀ ਕਹਿੰਦਾ ਕਿ ਮੈਨੂੰ 15 ਮਿੰਟ ਹੀ ਜੇ ਸਾਨੂੰ ਮਿਲ ਜਾਣ ਤੇ ਪੁਲਿਸ ਪਾਸੇ ਹਟ ਜੇ ਤੇ ਅਸੀਂ ਕੀ ਦੀ ਕੀ ਦਿਖਾ ਦਈਏ। ਕਹਿੰਦੀ ਜੇ ਸਾਨੂੰ 15 ਸਕਿੰਟ ਹੀ ਮਿਲ ਜਾਣ, ਕਿਤੇ ਤੁਹਾਡੇ ਨਾਲ ਪੁਲਿਸ ਹੋ ਜੇ ਪਾਸੇ ਤੇ 15 ਸਕਿੰਟਾਂ ਦੇ ਵਿੱਚ ਹੀ ਅਸੀਂ ਤੁਹਾਨੂੰ ਕੁਛ ਨਾ ਕੁਛ ਦਿਖਾ ਦਈਏ ਕਿ ਅਸੀਂ ਕੀ ਕਰ ਸਕਦੇ ਹਾਂ। ਮਤਲਬ NavneetRana ਬੰਦਾ ਨਹੀਂ ਹੈ, ਔਰਤ ਹੈ। ਜੇ ਔਰਤ ਇਹ ਗੱਲ ਕਹਿੰਦੀ ਹੈ ਤਾਂ ਫਿਰ ਤੁਸੀਂ ਮਾਨਸਿਕਤਾ ਲਾ ਲਓ ਵੀ ਕਿੱਥੇ ਕਿੱਧਰ ਨੂੰ ਜਾ ਰਹੀ ਹੈ ਸਾਡੀ ਮਾਨਸਿਕਤਾ। ਔਰ ਜਿਹੜਾ ਮਾਹੌਲ ਹੈ ਟੋਟਲ, ਇਹ ਟੋਟਲ ਮਾਹੌਲ ਦਾ ਫਿਰਕੂ ਪਰ ਜਿਹੜਾ ਕਰਨ ਕੀਤਾ ਜਾ ਰਿਹਾ ਹੈ। ਗੁਜਰਾਤ ਦੇ ਵਿੱਚੋਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਜੀ, ਅਹਿਮਦਾਬਾਦ ਦੇ ਵਿੱਚ ਇੱਕ ਪੁਰਾਣੀ ਮਸਜਿਦ ਹੈ, ਦਰਗਾਹ ਹੈ, ਉਹਦੇ ਵਿੱਚ ਭੰਨ ਤੋੜ ਕਰਕੇ ਉੱਥੇ ਜਿਹੜੀਆਂ ਹੈਗੀਆਂ ਰੱਖਤੀਆਂ, ਮੂਰਤੀਆਂ ਰੱਖਤੀਆਂ। ਮਤਲਬ ਉਹੀ ਗੱਲ ਜਿਹੜੀ ਹੈ, ਜਿਹੜੀ ਉਹ ਭਗਵਾਂ ਕਰਨ ਵਾਲੀ ਗੱਲ ਕੀਤੀ ਜਾ ਰਹੀ ਹੈ, ਜਿਵੇਂ ਕਹਿ ਰਹੇ ਆ ਬਾਰ-ਬਾਰ ਪ੍ਰਧਾਨ ਮੰਤਰੀ ਜੀ ਵੀ ਕਹੀ ਜਾਂਦੇ ਹੈ ਕਿ ਜੀ ਇਹ ਤਾਂ ਜਿਹੜਾ ਹੈਗਾ ਬਾਬਰੀ ਆਪਣੇ ਰਾਮ ਮੰਦਿਰ ਨੂੰ ਬਾਬਰੀ ਤਾਲਾ ਲਾ ਦਿੱਤਾ ਜਾਊ। ਮਤਲਬ ਇਸ ਵੇਲੇ ਬੁਖਲਾਹਟ ਇੰਨੀ ਹੈਗੀ ਹੈ ਹਾਕਮ ਧਿਰ ਦੇ ਵਿੱਚ ਕਿ ਉਹ ਹੁਣ ਫਿਰਕਾ ਪ੍ਰਸਤੀ ਦੇ ਢੰਗ ਤਰੀਕਿਆਂ ਦੇ ਨਾਲ ਲੋਕਾਂ ਨੂੰ ਪੋਲਰਾਈਜ਼ ਕਰਕੇ ਵੋਟਾਂ ਹਾਸਲ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਤਾਂ ਕਿ ਜਿਹੜੀ ਹੈ ਸੱਤਾ ਉਹਨਾਂ ਕੋਲ ਰਹਿ ਜੇ। ਪਰ ਜੋ ਹਾਲਾਤ ਹੈ ਜੀ, ਜਿਹੜੀਆਂ ਖਬਰਾਂ ਆ ਰਹੀਆਂ, ਜਿਹੋ ਜਿਹਾ ਮਾਹੌਲ ਹੈ, ਉਹਦੇ ਤੋਂ ਲੱਗਦਾ ਇਹ ਹੈ ਕਿ ਐਤਕੀ ਗੱਲ ਉਨੀ ਸੌਖੀ ਨਹੀਂ ਜਿੰਨੀ ਪਿਛਲੀ ਵਾਰ 14 ਤੇ 19 ਦੇ ਵਿੱਚ ਇਹਨਾਂ ਨੇ ਸੱਤਾ ਹਾਸਲ ਕਰ ਲਈ ਸੀ ਜੀ।
ਧੰਨਵਾਦ ਢਿੱਲੋਂ ਸਾਹਿਬ, ਸਮਾਂ ਸਮਾਪਤ ਆ ਪ੍ਰੋਗਰਾਮ ਦਾ। ਬਹੁਤ ਬਹੁਤ ਸ਼ੁਕਰੀਆ ਜੀ ਇੰਨੀ ਭਰਪੂਰ ਜਾਣਕਾਰੀ ਦੇਣ ਲਈ।
ਮਿਹਰਬਾਨੀ ਜੀ, ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ ਜੀ। ਆ ਜੀ ਦੋਸਤੋ, ਤੁਹਾਨੂੰ ਪ੍ਰੋਗਰਾਮ ਵਧੀਆ ਲੱਗਦਾ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਆਪਾਂ ਮਿਲਦੇ ਹਾਂ ਕੱਲ੍ਹ ਨੂੰ ਫੇਰ 8 ਵਜੇ ਤੋਂ 9 ਵਜੇ ਤੱਕ। ਦਿਓ ਇਜਾਜ਼ਤ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿ ਸ਼੍ਰੀ ਅਕਾਲ।